ਦੋਸਤੋ, ਮੈਂ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਪੱਟੀ ਵਿਧਾਨ ਸਭਾ ਹਲਕੇ ਦੇ ਜ਼ੋਨ, ਜ਼ਿਲਾ ਪ੍ਰੀਸ਼ਦ ਜ਼ੋਨ ਕੈਰੋਂ, ਜਿਸ ਤੋਂ ਸਾਡੇ ਉਮੀਦਵਾਰ ਸੀ ਰਿਟਾਇਰਡ ਐਸਡੀਓ ਸਰਦਾਰ ਰਛਪਾਲ ਸਿੰਘ ਬੋਪਾਰਾਏ, ਔਰ ਕਈ ਦਿਨ ਕੰਪੇਨ ਕਰਨ ਤੋਂ ਬਾਅਦ ਕੱਲ੍ਹ ਵੋਟਾਂ ਵੀ ਪੈ ਗਈਆਂ, ਪਰ ਅੱਜ ਸਾਡੀ ਪੱਟੀ ਵਾਲੀ ਪੁਲਿਸ ਨੇ ਉਹਨਾਂ ਦੇ ਅੰਮ੍ਰਿਤਸਰ ਸਥਿਤ ਜਿਹੜਾ ਸਾਡੇ ਨਿਊ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਘਰ ਆ, ਉੱਥੇ ਰੇਡ ਕੀਤਾ ਹੈ। ਔਰ ਬਹੁਤ ਵੱਡੀ ਪੱਧਰ ਤੇ, ਜਿਹਦੇ ਚ ਡੀਐਸਪੀ ਪੱਟੀ, ਇੱਕ ਵਿਪਨ ਕੁਮਾਰ ਐਸਐਚਓ, ਸਬ ਇੰਸਪੈਕਟਰ ਜੋ ਵੀ ਹੈ, ਉਹਨਾਂ ਰੇਡ ਕੀਤਾ। ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਸੰਬੰਧਿਤ ਨਾ ਤਾਂ ਥਾਣੇ ਤੋਂ ਪਰਮਿਸ਼ਨ ਲਈ ਗਈ, ਨਾ ਇਨਫੋਰਮੇਸ਼ਨ ਦਿੱਤੀ ਗਈ, ਨਾ ਕੋਈ ਉਹਨਾਂ ਕੋਲ ਸਰਚ ਵਾਰੰਟ ਸੀ। ਘਰ ਦੇ ਵਿੱਚ ਉਹਨਾਂ ਨੇ ਕੰਧਾਂ ਟੱਪ ਕੇ ਅੰਦਰ ਰੇਡ ਕੀਤਾ ਔਰ ਘਰ ਦੀਆਂ ਲੇਡੀਜ਼ ਨੂੰ ਬੁਰਾ ਭਲਾ ਆਖਿਆ ਔਰ ਵਿਪਨ ਕੁਮਾਰ ਨੇ ਬਹੁਤ ਹੀ ਭੈੜੀ ਸ਼ਬਦਾਵਲੀ ਦੀ ਵਰਤੋਂ ਕੀਤੀ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਕੀ ਲੋੜ ਪੈ ਗਈ ਹੈ? ਤੁਸੀਂ ਸਾਡੇ ਨਾਮਜ਼ਦਗੀ ਪੱਤਰ ਵੀ ਰੱਦ ਕਰਾਤੇ, ਤੁਸੀਂ ਕੱਲ੍ਹ ਇਲੈਕਸ਼ਨ ਵਾਲੇ ਦਿਨ ਬੂਥਾਂ ਤੇ ਕਬਜ਼ਾ ਕਰਕੇ ਜ਼ਬਰਦਸਤੀ ਵੋਟਾਂ ਵੀ ਪਵਾਤੀਆਂ। ਹਾਲੇ ਤੇ ਵੋਟਾਂ ਦੀ ਗਿਣਤੀ ਪਰਸੋਂ ਹੋਣੀ ਹੈ। ਅੱਜ ਇਸ ਗੱਲ ਦਾ ਮੈਨੂੰ ਸਮਝ ਨਹੀਂ ਆਉਂਦੀ ਕਿ ਸਰਕਾਰ ਕੀ ਦੱਸਣਾ ਚਾਹੁੰਦੀ ਹੈ। ਕੀ ਮਤਲਬ ਕਿ ਮਨੀਸ਼ ਸਿਸੋਦੀਆ ਦੀ ਜੋ ਕੁਝ ਕਿਹਾ, ਤੁਸੀਂ ਉਹਦੀ ਕਾਪੀ ਕਰਕੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ? ਔਰ ਮੈਂ ਇੱਕ ਬੇਨਤੀ ਕਰਾਂ ਕਿ ਇਹ ਗੱਲਾਂ ਜਿਹੜੀਆਂ ਨੇ, ਇਹ ਕੋਈ ਛੋਟੀ ਗੱਲ ਨਹੀਂ ਕਿ ਆਮ ਬੰਦਾ ਨਹੀਂ ਗਾ ਕਿ ਜਿਹਦੇ ਘਰ ਤੁਸੀਂ ਰੇਡ ਕਰ ਰਹੇ ਹੋ। ਤੁਹਾਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪੈਣਾ ਹੈ। ਔਰ ਨਾਲ ਦੀ ਨਾਲ ਰਛਪਾਲ ਬੋਪਾਰਾਏ ਦੇ ਨਾਲ ਨਾਲ ਜਿਹੜਾ ਉਹਨਾਂ ਦਾ ਘਰ ਸਰਬਜੀਤ ਸਿੰਘ ਆ, ਸਾਡਾ ਕਾਂਗਰਸ ਪਾਰਟੀ ਦਾ ਵਰਕਰ ਵੀ ਆ, ਦੋਸਤ ਵੀ ਉਹਨਾਂ ਦਾ, ਉਹਨਾਂ ਦੇ ਘਰ ਵੀ ਰੇਡ ਕੀਤਾ ਹੈ। ਉੱਥੇ ਵੀ ਕੰਧਾਂ ਟੱਪ ਕੇ ਪੁਲਿਸ ਅੰਦਰ ਗਈ ਹੈ। ਔਰ ਮੈਂ ਗੱਲ ਕਹਾਂ ਕਿ ਡੀਐਸਪੀ ਸਾਹਿਬ ਵਿਪਨ ਕੁਮਾਰ ਜੀ, ਬੇਸ਼ੱਕ ਤੁਸੀਂ ਕਿਸੇ ਮੰਤਰੀ ਦੇ, ਕਿਸੇ ਐਮਐਲਏ ਦੇ ਕਹਿਣ ਤੇ ਸਾਰਾ ਕੁਝ ਕਰ ਰਹੇ ਹੋ, ਪਰ ਤੁਹਾਨੂੰ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਣਾ। ਅਸੀਂ ਹਾਈ ਕੋਰਟ ਵੀ ਲੈ ਕੇ ਜਾਵਾਂਗੇ, ਬਾਈ ਨੇਮ ਰਿਟ ਕਰਾਂਗੇ, ਜਿਨ੍ਹਾਂ ਜਿਨ੍ਹਾਂ ਨੇ ਕਿਹਾ ਉਹਨਾਂ ਦੇ ਖਿਲਾਫ ਵੀ ਕਰਾਂਗੇ, ਤਾਂ ਕਿ ਘੱਟੋ ਘੱਟ ਤੁਹਾਨੂੰ ਇਹ ਗੱਲ ਪਤਾ ਹੋਵੇ ਕਿ ਕਿਸੇ ਵੀ ਜ਼ਿੰਮੇਵਾਰ ਕਾਂਗਰਸੀ ਬੰਦੇ ਦੇ ਘਰ ਰੇਡ ਕਰਨ ਤੋਂ ਪਹਿਲਾਂ ਤੁਹਾਨੂੰ ਸਰਚ ਵਾਰੰਟ ਦੀ ਲੋੜ ਪਵੇ, ਤੁਹਾਨੂੰ ਸੰਬੰਧਿਤ ਥਾਣੇ ਤੋਂ ਇਨਫੋਰਮੇਸ਼ਨ ਦੇਣੀ ਪਵੇ ਔਰ ਉਹਨਾਂ ਤੋਂ ਪਰਮਿਸ਼ਨ ਲੈਣੀ ਪਵੇ। ਇਹ ਜਿਹੜੀਆਂ ਗੱਲਾਂ ਨੇ, ਤੁਸੀਂ ਭੱਜ ਕੇ ਮੂੰਹ ਚੁੱਕ ਕੇ ਕਿਸੇ ਲੀਡਰ ਦੇ ਕਹਿਣ ਤੇ ਜਾਂ ਕਿਸੇ ਐਮਐਲਏ ਜਾਂ ਮੰਤਰੀ ਦੇ ਕਹਿਣ ਤੇ ਕਰੋਗੇ, ਇਹ ਤੁਹਾਨੂੰ ਆਪ ਜਵਾਬਦੇਹੀ ਕਰਨੀ ਪੈਣੀ। ਆਪਾਂ ਹੁਣ ਜੋ ਤੇ ਹਾਈ ਕੋਰਟ 'ਚ ਮਿਲਾਂਗੇ। ਧੰਨਵਾਦ।